ਬੀਤੀ ਰਾਤ ਗੜਸ਼ੰਕਰ ਦੇ ਪਿੰਡ ਪੱਦੀ ਸੂਰਾ ਸਿੰਘ ਵਿਖੇ ਘਰ ਦੇ ਬਾਹਰ ਖੜੀ ਗੱਡੀ ਨੂੰ ਕਿਸੇ ਅਣਪਛਾਤੇ ਵੱਲੋਂ ਅੱਗ ਲਗਾ ਦਿੱਤੀ ਗਈ, ਜਿਸ ਸੰਬੰਧੀ ਪੀੜਤ ਵੱਲੋਂ ਪੁਲਿਸ ਕੋਲ ਸ਼ਿਕਾਇਤ ਦੇ ਕੇ ਕਾਰਵਾਈ ਦੀ ਮੰਗ ਕੀਤੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪਲਵਿੰਦਰ ਸਿੰਘ ਪਿੰਡ ਪੱਦੀ ਸੂਰਾ ਸਿੰਘ ਨੇ ਦੱਸਿਆ ਕਿ ਹਰ ਰੋਜ਼ ਦੀ ਤਰ੍ਹਾਂ ਬੀਤੀ ਰਾਤ ਵੀ ਉਹਨਾਂ ਆਪਣੀ ਗੱਡੀ ਆਪਣੇ ਘਰ ਦੇ ਬਾਹਰ ਖੜੀ ਕੀਤੀ ਸੀ। ਉਹਨਾਂ ਦੱਸਿਆ ਕਿ ਉਹ ਦੇਰ ਰਾਤ ਜਦੋਂ ਘਰ ਦੇ ਅੰਦਰ ਸੁੱਤੇ ਪਏ ਸਨ ਤਾਂ ਬਾਹਰੋਂ ਆਵਾਜ਼ਾਂ ਸੁਣਾਈਆਂ ਦਿੱਤੀਆਂ। ਪਲਵਿੰਦਰ ਸਿੰਘ ਨੇ ਦੱਸਿਆ ਕਿ ਜਦੋਂ ਉਹਨਾਂ ਬਾਹਰ ਜਾ ਕੇ ਦੇਖਿਆ ਤਾਂ ਗੱਡੀ ਨੂੰ ਭਿਆਨਕ ਅੱਗ ਲੱਗੀ ਹੋਈ ਸੀ। ਉਹਨਾਂ ਮੌਕੇ ਤੇ ਲੋਕਾਂ ਦੀ ਮਦਦ ਨਾਲ ਅੱਗ ਤੇ ਕਾਬੂ ਤਾਂ ਪਾ ਲਿਆ, ਪਰੰਤੂ ਉਦੋਂ ਤੱਕ ਗੱਡੀ ਪੂਰੀ ਤਰ੍ਹਾਂ ਨਾਲ ਨੁਕਸਾਨੀ ਗਈ। ਉਹਨਾਂ ਦੱਸਿਆ ਕਿ ਇਸ ਸੰਬੰਧੀ ਪੁਲਿਸ ਚੌਂਕੀ ਸੈਲਾ ਖੁਰਦ ਨੂੰ ਵੀ ਸੂਚਿਤ ਕਰ ਦਿੱਤਾ ਹੈ। ਹੁਣ ਪੀੜਿਤ ਪਰਿਵਾਰ ਨੇ ਦੋਸ਼ੀਆਂ ਵਿਰੁੱਧ ਸਖਤ ਕਾਰਵਾਈ ਦੀ ਮੰਗ ਕੀਤੀ ਹੈ।
ਮੇਰਾ ਨਾਮ ਪਲਵਿੰਦਰ ਸਿੰਘ ਸਨ of ਆਤਮਾ ਸਿੰਘ, ਪਿੰਡ ਪੱਦੀ ਸੂਰਾ ਸਿੰਘ। ਬੀਤੀ ਦੇਰ ਰਾਤ ਸਾਡੀ ਗੱਡੀ ਨੂੰ ਕੋਈ ਅੱਗ ਲਾ ਗਿਆ। ਜਦੋਂ ਸ਼ੀਸ਼ੇ ਦੀਆਂ ਟੁੱਟਣ ਦੀਆਂ ਆਵਾਜ਼ਾਂ ਆਈਆਂ ਤਾਂ ਬਾਹਰ ਆ ਨਿਕਲ ਕੇ ਦੇਖਿਆ ਤਾਂ ਲਾਟਾਂ ਨਿਕਲਦੀਆਂ ਸੀਆਂ, ਤਾਂ ਜਦ ਦੇਖਿਆ ਤਾਂ ਗੱਡੀ ਨੂੰ ਅੱਗ ਲੱਗੀ ਪਈ। ਫਿਰ ਅਸੀਂ ਅ, ਸਾਰੇ ਘਰਦਿਆਂ ਨੇ ਉਹ ਅੱਗ ਬੁਝਾਈ ਅਤੇ ਨਾਲ ਦੇ ਗੁਆਂਢੀ ਵੀ ਉੱਠ ਕੇ ਆਏ, ਉਹਨਾਂ ਨੇ ਵੀ ਹੈਲਪ ਕੀਤੀ, ਅੱਗ ਮਸਾਂ ਬੁਝਾਈ ਹੈ ਜੀ। ਕੋਈ ਅਣਪਛਾਤੇ ਵਿਅਕਤੀ ਕੋਈ ਅੱਗ ਲਾ ਕੇ ਚਲੇ ਗਏ ਜੀ। ਬਾਰਾਂ ਕੁ ਵਜੇ ਦਾ ਟਾਈਮ ਸੀਗਾ ਜੀ।
ਕਿੰਨਾ ਕੁ ਨੁਕਸਾਨ ਤੁਹਾਡਾ ਹੋ ਗਿਆ?
ਨੁਕਸਾਨ ਸਾਡਾ ਜੀ ਲੱਖ ਕਰੀਬ ਦੇ ਹੋ ਗਿਆ ਜੀ।
ਕੰਪਲੇਂਟ ਪੁਲਿਸ ਨੂੰ ਵੀ ਕੀਤੀ?
ਪੁਲਿਸ ਨੂੰ ਕੰਪਲੇਂਟ ਕਰਤੀ ਹੈ ਜੀ, ਹਜੇ ਆਏ ਨਹੀਂ ਗਏ ਜੀ।
ਇਹ ਕੀ ਮੰਗ ਕਰਦੇ ਤੁਸੀਂ?
ਅਸੀਂ ਜੋ ਵੀ ਜਿਹਨੇ ਵੀ ਇਹ ਕੀਤਾ ਕੰਮ, ਉਹਨਾਂ 'ਤੇ ਕਾਰਵਾਈ ਕਰਕੇ ਸਾਡਾ ਜਿਹੜਾ ਬਣਦੀ ਅ, ਹੱਕ ਆ ਉਹ ਦਿੱਤਾ ਜਾਵੇ। ਸਾਡਾ
ਮੰਗ ਕਰਦੇ ਤੁਸੀਂ?
ਸਾਡਾ ਜਿਹੜਾ ਨੁਕਸਾਨ ਹੋਇਆ ਜੀ, ਉਹਦੀ ਭਰਪਾਈ ਕੀਤੀ ਜਾਵੇ। ਸਾਡਾ ਲੱਖ ਕਰੀਬ ਦੇ ਨੁਕਸਾਨ ਹੋ ਗਿਆ ਜੀ। ਨਹੀਂ, ਪਤਾ ਨਹੀਂ ਲੱਗਿਆ ਜੀ ਸਾਨੂੰ ਤਾਂ। ਜਦੋਂ ਗੱਡੀ ਦੇ ਸ਼ੀਸ਼ੇ ਟੁੱਟਦੇ ਉਹਨਾਂ ਦੀ ਆਵਾਜ਼ ਆਈ ਤਾਂ ਫਿਰ ਅਸੀਂ ਬਾਹਰ ਨਿਕਲ ਕੇ ਦੇਖਿਆ ਤਾਂ ਗੱਡੀ ਨੂੰ ਅੱਗ ਲੱਗੀ ਸੀਗੀ।
ਤੇ ਕਿਹੜੀ ਗੱਡੀ ਹੈਗੀ ਉਹਦਾ?
ਸਪਾਰਕ ਗੱਡੀ ਹੈ ਜੀ, ਦੋ ਹਜ਼ਾਰ ਨੌ ਮਾਡਲ ਹੈ ਜੀ।
ਮੇਰਾ ਨਾਮ ਜਸਵਿੰਦਰ ਸਿੰਘ ਹੈ ਜੀ, ਸਨ ਆਫ ਆਤਮਾ ਸਿੰਘ, ਪਿੰਡ ਸਾਡਾ ਪੱਦੀ ਸੂਰਾ ਸਿੰਘ ਆ। ਰਾਤ ਦੇ ਸਵਾ ਬ- ਬਾਰਾਂ ਕੁ ਵਜੇ ਦਾ ਟਾਈਮ ਸੀਗਾ ਕਰੀਬ। ਆਵਾਜ਼ਾਂ ਆ ਰਹੀਆਂ ਵੀ ਜਿੱਦਾਂ ਕੋਈ ਪੱਥਰ ਮਾਰਦਾ ਵੀ, ਅ, ਸ਼ੀਸ਼ੇ ਟੁੱਟਣ ਦੀਆਂ ਆਵਾਜ਼ਾਂ ਇੱਦਾਂ ਆ ਰਹੀਆਂ ਸੀਗੀਆਂ। ਤਾਂ ਜਦ ਬਾਹਰ ਆ ਨਿਕਲ ਕੇ ਦੇਖਿਆ ਤਾਂ ਗੱਡੀ ਨੂੰ ਲੱਗੀ ਉਹ ਅੱਗ ਜੀ। ਅੱਗ ਫਿਰ ਅਸੀਂ ਬੜੀ ਮੁਸ਼ੱਕਤ ਦੇ ਨਾਲ ਬੁਝਾਈ, ਸਾਰੇ ਨਾਲ ਰਲ ਕੇ ਘਰ ਦੇ ਪਰਿਵਾਰ ਮੈਂਬਰਾਂ ਨੇ, ਤਾਂ ਨਾਲ ਗੁਆਂਢੀ ਵੀ ਆ ਗਏ ਜੀ, ਉਹਨੇ ਵੀ ਸਾਡੀ ਮਦਦ ਕੀਤੀ। ਤਾਂ ਹੁਣ ਸਵੇਰ ਦੀ ਜੀ ਪੁਲਿਸ ਕੰਪਲੇਂਟ ਕੀਤੀ ਉਹ ਆ, ਹਜੇ ਤੱਕ ਪੁਲਿਸ ਪਹੁੰਚੀ ਨਹੀਂ ਹੈਗੀ ਜੀ ਇੱਥੇ।
ਕੀ ਕਹਿੰਦੇ ਪੁਲਿਸ?
ਪੁਲਿਸ ਚੌਂਕੀ ਹੈ ਇੱਥੋਂ ਸਾਰਾ ਡੇਢ ਕਿਲੋਮੀਟਰ ਚੌਂਕੀ ਹੈ ਜੀ, ਬਹੁਤੀ ਦੂਰ ਨਹੀਂ ਹੈਗੀ ਜੀ।
ਕੀ ਕਹਿੰਦੇ?
ਉਹ ਕਹਿੰਦੇ ਵੀ ਤੁਸੀਂ ਚਲੋ ਵੀ ਅਸੀਂ ਆ ਗਏ, ਵੀ ਗੱਡੀ ਸਾਡੀ ਆਂਦੀ ਆ, ਵੀ ਜਦੋਂ ਗੱਡੀ ਆ ਗਈ ਵੀ ਅਸੀਂ ਗੱਡੀ ਲੈ ਕੇ ਆ ਕੇ ਪਹੁੰਚ ਗਏ ਤੁਹਾਡੇ ਕੋਲ ਜੀ। ਤਾਂ ਸਾਡਾ ਲੱਖ ਦੇ ਕਰੀਬ ਨੁਕਸਾਨ ਹੋ ਗਿਆ ਜੀ।
ਬੜੀ ਮੁਸ਼ਕਲ ਨਾਲ ਜੀ ਅਸੀਂ ਮਿਹਨਤ ਕਰਕੇ ਗ- ਲਈ ਸੀਗਾ ਸਾਧਨ ਜੀ ਆਉਣ ਜਾਣ ਨੂੰ, ਤਾਂ ਉਹ ਵੀ ਸਾਡਾ ਹੁਣ ਸਾਰਾ ਨੁਕਸਾਨ ਕਰਕੇ ਰੱਖ ਗਏ। ਇਹ ਸ਼ਰਾਰਤੀ ਅਨਸਰ ਜਿਹੜੇ ਹੈਗੇ, ਇਹਨਾਂ 'ਤੇ ਨੱਥ ਪਾਈ ਜਾਵੇ ਤਾਂ ਜੋ ਵੀ ਇਹਨਾਂ ਦੇ ਬਣਦੀ ਕਾਰਵਾਈ ਕੀਤੀ ਜਾਵੇ ਜੀ।
ਇਸ ਮੌਕੇ ਤੇ ਸੈਲਾ ਖੁਰਦ ਦੇ ਇੰਚਾਰਜ ਏਐਸਆਈ ਵਾਸਦੇਵ ਨੇ ਦੱਸਿਆ ਕਿ ਉਹਨਾਂ ਵੱਲੋਂ ਪੜਤਾਲ ਕਰਨ ਉਪਰੰਤ ਬਣਦੀ ਕਾਰਵਾਈ ਕੀਤੀ ਜਾਵੇਗੀ।
ਇਹ ਜੀ ਇੱਕ ਕੰਪਲੇਂਟ ਆਪਾਂ ਨੂੰ ਮਸੂਲ ਹੋਈ ਸੀਗੀ ਪਲਵਿੰਦਰ ਸਿੰਘ ਵੱਲੋਂ ਜੀ, ਵਾਸੀ ਪੱਦੀ ਸੂਰਾ ਸਿੰਘ ਸਨ ਆਫ ਆਤਮਾ ਸਿੰਘ ਵੱਲੋਂ ਕੰਪਲੇਂਟ ਹੋਈ ਸੀਗੀ। ਬਟ ਆਪਾਂ ਉੱਥੇ ਜਾ ਕੇ ਮੌਕਾ ਦੇਖਿਆ ਜੀ। ਮੌਕੇ 'ਤੇ ਜਿਹੜਾ ਮਾਮਲਾ ਇਹ ਥੋੜ੍ਹਾ ਜਿਹਾ ਸ਼ੱਕੀ ਲੱਗਦਾ ਹੈ ਵੀ ਹੋ ਸਕਦਾ ਵੀ ਗੱਡੀ ਜਿਹੜੀ ਹੈਗੀ ਅ, ਰਾਤ ਨੂੰ ਗੱਡੀ ਨੂੰ ਅੱਗ ਲੇਟ ਆਵਰ ਅੱਗ ਲੱਗੀ ਆ, ਉਹ ਹੋ ਸਕਦਾ ਵੀ ਗੱਡੀ ਜਿਹੜੀ ਉਹ ਅੱਗ ਜਿਹੜੀ ਹੈਗੀ ਸ਼ਾਰਟ ਸਰਕਟ ਨਾਲ ਲੱਗੀ ਹੋਵੇ, ਪਰ ਫਿਰ ਵੀ ਆਪਾਂ ਉਹਦੀ ਤਫਤੀਸ਼ ਕਰ ਰਹੇ ਹਾਂ। ਜੋ ਵੀ ਤੱਥ ਸਾਹਮਣੇ ਆਉਣਗੇ, ਉਸ ਦੀ ਕਾਰਵਾਈ ਆਪਾਂ ਅਮਲ ਵਿੱਚ ਲਿਆਵਾਂਗੇ। ਉਹਨੇ ਦੇਖਿਆ ਜੀ, ਉਹਦੇ ਲਾਗੇ ਬੰਨੇ ਕੋਈ ਕੈਮਰਾ ਹੈ ਨਹੀਂ ਫਿਲਹਾਲ, ਸਾਈਡ ਤੋਂ ਕੈਮਰੇ ਨੇ। ਜੇ ਕੋਈ ਆਉਂਦਾ ਜਾਂਦਾ ਆਪਾਂ ਨੂੰ ਕੈਮਰਿਆਂ ਦੇ ਵਿੱਚ ਮਿਲ ਗਿਆ ਤਾਂ ਉਸੇ ਤਰ੍ਹਾਂ ਤਰੀਕੇ ਨਾਲ ਆਪਾਂ ਕਾਰਵਾਈ ਕਰਾਂਗੇ ਜ਼ਰੂਰ। ਜਿੰਨਾ ਵੀ ਹੋ ਸਕੇ ਵੱਧ ਤੋਂ ਵੱਧ ਕੋਸ਼ਿਸ਼ ਕਰਦੇ ਹਾਂ ਇਸ ਚੀਜ਼ ਦਾ ਕਲੀਅਰ ਕਰਨ ਦੇ ਲਈ।